ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਤੇਰੇ ਸਿਰੇ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ, ਤੇਰੇ ਸਿਰੇ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ। ਓ ਬੱਲੇ ਬੱਲੇ ਬੱਲਾ, ਓ ਮਾਰੇ ਭਾਗ ਲੱਗੇ ਰਹਿਣ।
ਓ ਬੱਲੇ, ਓ ਮੈਂ ਕਿਹਾ ਬਾਗਾਂ 'ਚ ਸਾਗ ਲੱਗੇ ਰਹਿਣ,
ਖੇਤਾਂ ਨੂੰ ਸਾਗ ਲੱਗੇ ਰਹਿਣ।
ਓ ਭੰਡਿਆ, ਕੋਈ ਗੱਲ ਸੁਣਾ।
ਉਹ ਰੱਬ ਨੂੰ ਪਾਉਣ ਲਈ ਲੋਕੀ ਬੜੇ ਔਖੇ ਹੋਏ ਪਏ ਆ।
ਉਹ ਬੜੇ ਔਖੇ ਹੋਏ ਪਏ ਆ।
ਆਪਣੇ ਆਪ ਨੂੰ ਬੜੇ ਕਠਿਨਾਈਆਂ ਦੇ ਵਿੱਚ ਦੀ ਲੈ ਕੇ ਤੁਰੇ ਫਿਰਦੇ ਹੁੰਦੇ ਆ।
ਉਹ ਬੜੀਆਂ ਕਠਿਨਾਈਆਂ ਚ ਲੈ ਕੇ ਫਿਰਦੇ ਆ।
ਉਹ ਕਈ ਵਾਰੀ ਮੈਂ ਦੇਖਦਾ ਬਈ ਡੰਡੌਤ ਕਰਦੇ ਤੁਰੇ ਹੁੰਦੇ ਆ।
ਉਹ ਡੰਡੌਤ ਕਰਦੇ ਤੁਰੇ ਹੁੰਦੇ ਆ।
ਉੱਥੇ ਗਿੱਟੇ ਗੋਡੇ ਛਲਾਏ ਹੁੰਦੇ ਆ।
ਉਹ ਭੰਡਾ, ਏਦਾਂ ਨਹੀਂ ਰੱਬ ਮਿਲਦਾ।
ਉਹ ਮੈਂ ਦੇਖਦਾ ਕਈ ਤਾਂ ਉੱਥੇ ਧੂਣੀਆਂ ਧੁਖਾ ਧੁਖਾ ਕੇ ਬੈਠੇ ਹੁੰਦੇ ਆ।
ਉਹ ਭੰਡਾ, ਏਦਾਂ ਨਹੀਂ ਰੱਬ ਮਿਲਦਾ।
ਉਹ ਕਈ ਇੱਥੇ ਪਾਣੀ 'ਚ ਖੜ ਕੇ ਰੱਬ ਨੂੰ ਲੱਭਣ ਲੱਗੇ ਹੁੰਦੇ ਆ।
ਉਹ ਲੱਭਣ ਲੱਗੇ ਹੁੰਦੇ ਆ।
ਕਈ ਇੱਕ ਲੱਤ ਦੇ ਭਾਰ ਖੜੇ ਹੋ ਕੇ ਰੱਬ ਨੂੰ ਲੱਭਣ ਲੱਗੇ ਹੁੰਦੇ ਆ।
ਲੱਭਣ ਲੱਗੇ ਹੁੰਦੇ ਆ।
ਉਹ
ਉਹ ਭੰਡਾ, ਮੈਂ ਦੱਸਦਾ ਤੈਨੂੰ ਰੱਬ ਕਿੱਦਾਂ ਮਿਲਦਾ।
ਤੂੰ ਦੱਸ ਦੇ ਕਿੱਦਾਂ ਮਿਲਦਾ ਰੱਬ।
ਉਹ ਨਾ ਰੱਬ ਮਿਲਦਾ ਗੁਰੂ ਘਰਾਂ 'ਚ।
ਨਾ ਰੱਬ ਮਿਲਦਾ ਗੁਰੂ ਘਰਾਂ 'ਚੋਂ।
ਉਹ ਨਾ ਰੱਬ ਮਿਲਦਾ ਗੁਰੂ ਘਰਾਂ 'ਚ।
ਨਾ ਰੱਬ ਮਿਲਦਾ ਗੁਰੂ ਘਰਾਂ 'ਚੋਂ।
ਨਾ ਮਿਲਦਾ ਮੰਦਰ ਮਸੀਤਾਂ।
ਨਾ ਮਿਲਦਾ ਮੰਦਰ ਮਸੀਤਾਂ।
ਉਹ ਭੰਡਾ, ਰੱਬ ਉਹਨਾਂ ਨੂੰ ਮਿਲਦਾ।
ਕਿਹਨਾਂ ਨੂੰ ਮਿਲਦਾ?
ਉਹ ਸਾਫ਼ ਜਿਨ੍ਹਾਂ ਦੀਆਂ ਨੀਤਾਂ।
ਉਹ ਮੈਂ ਕਹਿੰਦਾ ਏਦਾਂ ਵੀ ਨਹੀਂ ਰੱਬ ਮਿਲਦਾ।
ਉਹ ਫਿਰ ਸਿਮਰਨ ਕਰਨਾ ਮਿਲਦਾ ਹੋਊ।
ਉਹ ਮੈਂ ਕਿਹਾ ਸਿਮਰਨ ਕਰਨਾ ਵੀ ਨਹੀਂ ਰੱਬ ਮਿਲਦਾ।
ਉਹ ਮੈਂ ਕਿਹਾ ਫਿਰ ਪਹਾੜਾਂ 'ਚ ਜਾਣ ਨਾਲ ਮਿਲਦਾ ਹੋਊ।
ਉਹ ਪਹਾੜਾਂ 'ਚ ਜਾਣ ਨਾਲ ਵੀ ਨਹੀਂ ਰੱਬ ਮਿਲਦਾ।
ਉਹ ਮੈਂ ਕਿਹਾ ਫਿਰ ਗੁਫਾ 'ਚ ਜਾਣ ਨਾਲ ਮਿਲਦਾ ਹੋਊ।
ਹਾਂ, ਗੁਫਾ 'ਚ ਜਾਣ ਨਾਲ ਮਿਲਦਾ ਉਹ। ਗੁਫਾ 'ਚ ਜਾਣ ਨਾਲ ਰੱਬ ਸਿਰਫ ਬੀਬੀਆਂ ਨੂੰ ਹੀ ਮਿਲਦਾ, ਬੰਦਿਆਂ ਨੂੰ ਕੋਈ ਨਹੀਂ ਮਿਲਦਾ।
ਉਹ ਜਾਣ ਵੀ ਦਿਆ ਕਰ।
ਉੱਥੇ ਨਾਲ ਫਿਰ ਮਾਫੀਆਂ ਵੀ ਦੇ ਦਿੰਦਾ।
ਉਹ ਰਹਿਣ ਵੀ ਦਿਆ ਕਰ।
ਉਹੀ ਰੱਬ ਫਿਰ ਜੇਲ੍ਹ ਦੇ ਵਿੱਚ ਵੀ ਪਾਰਦਾਰਾ ਕਰਨ ਚਲੇ ਜਾਂਦਾ ਆ।
ਉਹ ਜਾਣ ਵੀ ਦਿਆ ਕਰ ਭੰਡਾ। ਆ ਭੰਡਾ, ਉਹ ਫਿਰ ਰੱਬ ਆ ਬਰਮੀਆਂ ਕੇ ਦੁੱਧ ਪਾਉਣ ਨਾਲ ਮਿਲਦਾ ਹੋਊ।
ਉਹ ਮੈਂ ਕਿਹਾ ਦੁੱਧ ਪਾਉਣ ਨਾਲ ਤਾਂ ਗੱਲ ਸੱਪਾ ਹੀ ਮਿਲਦਾ, ਹੋਰ ਕੁਝ ਨਹੀਂ ਮਿਲਦਾ ਹੈਗਾ।
ਉਹ ਫਿਰ ਦੱਸ ਇਹਨਾਂ ਨੂੰ ਕਿੱਦਾਂ ਮਿਲਦਾ?
ਉਹ ਰੱਬ ਨੂੰ ਪਾਉਣ ਦਾ ਇੱਕੋ ਹੀ ਇੱਕ ਤਰੀਕਾ ਆ।
ਇੱਕੋ ਇੱਕ ਤਰੀਕਾ ਹੈ।
ਬਹੁਤ ਸਰਲ ਤਰੀਕਾ ਆ।
ਉਹ ਸਰਲ ਤਰੀਕਾ ਹੈ।
ਉਹ ਮੈਂ ਕਿਹਾ ਮੈਂ ਤਾਂ ਇਦਾਂ ਹੀ ਰੱਬ ਮਿਲਦਾ ਦੇਖਿਆ।
ਉਹ ਕਿਹੜਾ?
ਚਿੱਟਾ ਵੇਚਣਾ ਸ਼ੁਰੂ ਕਰ ਦਿਓ।
ਉਹ ਜਾਣ ਵੀ ਦਿਆ ਕਰ।
ਰੱਬ ਖੁਦ ਬਖੁਦ ਚੱਲ ਕੇ ਆਊਗਾ।
ਰਹਿਣ ਵੀ ਦਿਆ ਕਰ।
ਭਾਵੇਂ ਕਾਲ ਕੋਠੜੀ 'ਚ ਜਾ ਕੇ ਬੈਠ ਜਾਇਓ।
ਉਹ ਜਾਣ ਵੀ ਦਿਆ ਕਰ।
ਉੱਥੇ ਵੀ ਰੱਬ ਮਿਲਣ ਆਊਗਾ।
ਉਹ ਬਸ ਵੀ ਕਰਿਆ ਕਰ।
ਉਹ ਰੱਬ ਨੂੰ ਤਲਬ ਹੀ ਇੰਨੀ ਲੱਗੀ ਹੁੰਦੀ ਆ।
ਉਹ ਰਹਿਣ ਵੀ ਦਿਆ ਕਰ ਭੰਡਾ।
ਉਹਨੂੰ ਟਿਕਾ ਹੀ ਤਾਂ ਲੱਗਦਾ।
ਉਹ ਜਾਣ ਵੀ ਦਿਆ ਕਰ।
ਮੈਂ ਤਾਂ ਅੱਜ ਕੱਲ ਇਦਾਂ ਹੀ ਮਿਲਦਾ ਦੇਖਿਆ।
ਉਹ ਰਹਿਣ ਦਿਆ ਕਰ।
ਹੋਰ ਕੋਈ ਤਰੀਕਾ ਹੈ ਨਹੀਂ।
ਉਹ ਜਾਣ ਦਿਆ ਕਰ। ਉਹ ਭੰਡਾ, ਤੈਨੂੰ ਪਤਾ ਆਪਣੇ ਦੇਸ਼ ਦੇ ਜਿਹੜੀ ਸਰਕਾਰ ਆ, ਉਹਨੇ ਚਿੱਟਾ ਵੇਚਣ ਵਾਲਿਆਂ ਦੇ ਖਿਲਾਫ ਬੜੇ ਸਖਤ ਕਾਰਵਾਈਆਂ ਕੀਤੀਆਂ।
ਹਾਂਜੀ, ਅੱਛਾ, ਸਖਤ ਕਾਰਵਾਈਆਂ ਕੀਤੀਆਂ ਆ।
ਬੜੀਆਂ ਸਖਤ ਕਾਰਵਾਈਆਂ।
ਅੱਛਾ ਅੱਛਾ, ਬਹੁਤ ਸਖਤ ਕਾਰਵਾਈਆਂ।
ਬੜੇ ਕਾਨੂੰਨ ਸਖਤ ਬਣਾਤੇ।
ਬਹੁਤ ਸਖਤ ਕਾਨੂੰਨ ਬਣਾਤੇ।
ਉਹ ਮੈਂ ਕਿਹਾ ਜਿਹੜਾ ਗਲਤੀ ਕਰਦਾ ਫੜਿਆ ਗਿਆ, ਉਹ ਮੈਂ ਕਿਹਾ ਉਹਨੂੰ ਚੱਕ ਕੇ ਅੰਦਰ ਦੇ ਦੋ।
ਜਿਹੜਾ ਗਲਤੀ ਕਰਦਾ ਫੜਿਆ ਗਿਆ। ਅੱਛਾ, ਸਾਰਿਆਂ ਨੂੰ ਅੰਦਰ ਦਊਗੀ।
ਉਹ ਮੈਂ ਕਿਹਾ ਅੰਦਰ ਦੇਊ।
ਚਾਹੇ ਕੋਈ ਰਾਜਨੀਤਿਕ ਲੀਡਰ ਹੋਵੇ।
ਉਹ ਮੈਂ ਕਿਹਾ ਚਾਹੇ ਕੋਈ ਰਾਜਨੀਤਿਕ ਲੀਡਰ ਹੋਵੇ।
ਚਾਹੇ ਕੋਈ ਮੁਲਾਜ਼ਮ ਹੋਵੇ, ਉਹਨੂੰ ਵੀ ਅੰਦਰ ਦਊ।
ਮੈਂ ਕਿਹਾ ਚਾਹੇ ਕੋਈ ਮੁਲਾਜ਼ਮ ਹੋਵੇ।
ਚਾਹੇ ਕੋਈ ਬਹੁਤ ਵੱਡੇ ਅਸਰ ਰਸੂਖ ਵਾਲਾ ਬਾਬਾ ਹੋਵੇ, ਉਹਨੂੰ ਵੀ ਅੰਦਰ ਦਊ।
ਚਾਹੇ ਕੋਈ ਬਹੁਤ ਵੱਡੇ ਅਸਰ ਰਸੂਖ ਵਾਲਾ ਬਾਬਾ ਹੋਵੇ, ਉਹਨੂੰ ਵੀ ਅੰਦਰ ਦੇ
ਅੱਛਾ ਅੱਛਾ, ਫੇਰ ਤਾਂ ਵੀ ਬਹੁਤ ਵਧੀਆ ਸਰਕਾਰ ਨੇ ਕੰਮ ਕੀਤਾ ਆ।
ਉਹ ਮੈਂ ਕਿਹਾ ਭੰਡਾ, ਜਿਹੜਾ ਮਰਜ਼ੀ ਹੋਵੇ, ਇੱਥੋਂ ਤੱਕ ਕਿ ਦੇਸ਼ ਦਾ ਕੋਈ ਵੀ ਵੱਡੇ ਤੋਂ ਵੱਡਾ ਲੀਡਰ ਹੋਵੇ, ਉਹ ਮੈਂ ਕਿਹਾ ਜੇ ਉਹ ਵੀ ਗਲਤੀ ਕਰੂ, ਉਹਨੂੰ ਵੀ ਅੰਦਰ ਦੇ ਦੋ।
ਸਾਰਿਆਂ ਨੂੰ ਅੰਦਰ ਦਊਗੀ। ਮੈਂ ਫੇਰ ਤਾਂ ਬਹੁਤ ਵਧੀਆ। ਮੈਂ ਤਾਂ ਹੋਰ ਹੀ ਕੰਮ ਸੋਚਿਆ ਸੀਗਾ।
ਉਹ ਕਿਹੜਾ?
ਉਹ ਮੈਂ ਕਿਹਾ ਇੱਥੇ ਨਸ਼ੇ ਦਾ ਬਹੁਤ ਚੱਲਦਾ, ਆਰਾਮ ਨਾਲ ਬਾਹਰ ਹੀ ਚੱਲਿਆ ਮੈਂ ਤਾਂ।
ਉਹ ਮੈਂ ਕਿਹਾ ਭੰਡਾ, ਬਾਹਰ ਦੇਣਾ।
ਆਹੋ।
ਉਹ ਮੈਂ ਕਿਹਾ ਚੱਪਲਾਂ ਪਾ ਕੇ ਜਾਈ।
ਕਿਉਂ?
ਉਹ ਭਖੜਾ ਬੜਾ ਈ।
ਓਏ ਮੈਂ ਉਸ ਬਾਹਰ ਦੀ ਨਹੀਂ ਗੱਲ ਕਰਦਾ।
ਉਹ ਫੇਰ ਕਿਹੜੀ ਬਾਹਰ ਦੀ ਗੱਲ ਕਰਦਾ?
ਓਏ ਮੈਂ ਤਾਂ ਵਿਦੇਸ਼ ਜਾਣ ਦੀ ਗੱਲ ਕਰਦਾ ਸੀਗਾ।
ਅੱਛਾ, ਵਿਦੇਸ਼ ਜਾਣ ਦੀ ਗੱਲ ਕਰਦਾ।
ਆਹੋ।
ਠੀਕ ਆ ਭੰਡਾ, ਓ ਭੰਡਾ, ਫੇਰ ਦੱਸ, ਬਾਹਰ ਜਾ ਕੇ ਕੀ ਕਰਨਾ?
ਉਹ ਬਾਹਰ ਉੱਥੇ ਕੋਈ ਆਪਣਾ ਕਾਰੋਬਾਰ ਕਰਾਂਗੇ।
ਓ ਮੈਂ ਕਿਹਾ ਕਾਰੋਬਾਰ ਇੱਥੇ ਹੀ ਕਰਦੇ ਆ।
ਇੱਥੇ ਕਿਹੜਾ ਕਾਰੋਬਾਰ ਕਰਦੇ?
ਓ ਮੈਂ ਕਿਹਾ ਭੰਡਾ, ਇੱਥੇ ਹੀ ਕਰਦੇ ਆ।
ਇੱਥੇ ਕਿਹੜਾ ਕਰਨਾ ਹੈ?
ਓ ਮੈਂ ਕਿਹਾ ਬਹੁਤ ਵੱਡਾ ਬਿਜ਼ਨਸ ਆ।
ਇੱਥੇ ਤਾਂ ਭੰਡੀ ਪ੍ਰਚਾਰ ਦਾ ਹੀ ਕੰਮ ਕਰ ਸਕਦੇ ਆ।
ਓ ਮੈਂ ਕਿਹਾ ਭੰਡੀ ਪ੍ਰਚਾਰ ਦਾ ਹੀ ਸਹੀ ਆ।
ਜਿਹੜਾ ਮਰਜ਼ੀ ਕਰਵਾਈ ਜਾਵੋ।
ਓ ਜਾਣ ਵੀ ਦਿਆ ਕਰ।
ਇਹਦੇ ਨਾਲ ਹੀ ਤਰੱਕੀ ਕਰਾਂਗੇ।
ਓ ਰਹਿਣ ਵੀ ਦਿਆ ਕਰ।
ਇਹਦੇ ਨਾਲ ਹੀ ਮੁੱਖ ਮੰਤਰੀ ਲੱਗਾਂਗੇ।
ਓ ਜਾਣ ਵੀ ਦਿਆ ਕਰ। ਓ ਭੰਡਾ, ਜੇ ਮੁੱਖ ਮੰਤਰੀ ਲੱਗਣ ਦੀ ਗੱਲ ਕੀਤੀ ਆ।
ਆਹੋ।
ਓ ਮੈਂ ਕਿਹਾ ਪ੍ਰਧਾਨ ਮੰਤਰੀ ਲੱਗਦੇ ਆ।
ਪ੍ਰਧਾਨ ਮੰਤਰੀ ਲੱਗਣ ਦੀ ਬਣਾਈਏ?
ਹਾਂ ਭੰਡਾ।
ਉਹ ਫੇਰ ਤਾਂ ਮੈਂ ਕਹਿੰਦਾ ਕੰਮ ਹੀ ਇਹੋ ਜਿਹਾ ਕਰਨਾ ਪਊਗਾ।
ਕਿਹੜਾ?
ਫੇਰ ਤਾਂ ਕਿਤੇ ਚਾਹ ਦਾ ਖੋਖਾ ਖੋਲਣਾ ਪਊਗਾ।
ਓ ਮੈਂ ਕਿਹਾ ਚਾਹ ਦਾ ਖੋਖਾ ਖੋਲਣਾ ਪਊਗਾ।
ਉੱਥੇ ਹੀ ਨਾਲੇ ਚਾਹ ਬਣਾ ਬਣਾ ਕੇ ਪਿਲਾਇਆ ਕਰਾਂਗੇ।
ਨਾਲੇ ਚਾਹ ਬਣਾ ਬਣਾ ਕੇ ਪਿਲਾਇਆ ਕਰਾਂਗੇ।
ਨਾਲੇ ਭਾਂਡੇ ਮਾਂਜਾਂਗੇ।
ਨਾਲੇ ਭਾਂਡੇ ਮਾਂਜਾਂਗੇ।
ਏਦਾਂ ਹੀ ਦੇਸ਼ ਨੂੰ ਮਾਂਜਾਂਗੇ।
ਉਹ ਜਾਣ ਵੀ ਦਿਆ ਕਰ।
ਸੌਰੀ ਸੌਰੀ, ਏਦਾਂ ਹੀ ਦੇਸ਼ ਨੂੰ ਮਾਂਜ ਮਾਂਜ ਕੇ ਏਦਾਂ ਹੀ ਦੇਸ਼ ਨੂੰ ਚਮਕਾਵਾਂਗੇ।
ਉਹ ਰਹਿਣ ਵੀ ਦਿਆ ਕਰ। ਓ ਬੱਸ ਵੀ ਕਰਿਆ ਕਰ।
ਮੈਂ ਕਿਹਾ ਤਰੱਕੀਆਂ ਕਰਾਵਾਂਗੇ।
ਓ ਬੱਸ ਵੀ ਕਰਿਆ ਕਰ।
ਇੱਥੇ ਹੀ ਕਾਰੋਬਾਰ ਫੈਲਾਵਾਂਗੇ।
ਓ ਬੱਸ ਵੀ ਕਰਿਆ ਕਰ।